ਜਿਹੜੀ ਮੀਟਿੰਗ ਬੁਲਾਈ ਹੈ, ਇਹਦੇ ਵਿੱਚ ਜੀ ਅਸੀਂ ਕਿਸਾਨ, ਇਸ ਤੋਂ ਇਲਾਵਾ ਬੇਲਰ ਮਾਲਕ ਅਤੇ ਇੰਡਸਟਰੀ ਵਾਲੇ ਬੁਲਾਏ ਨੇ, ਖੇਤੀਬਾੜੀ ਡਿਪਾਰਟਮੈਂਟ ਦੇ ਅਧਿਕਾਰੀ ਕਰਮਚਾਰੀ ਵੀ ਹਾਜ਼ਰ ਨੇ ਵਿੱਚ। ਇਹ ਜਿਹੜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਹਦਾਇਤਾਂ ਨੇ, ਇਹ ਪਰਾਲੀ ਦੇ ਸਹੀ ਪ੍ਰਬੰਧਨ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ ਅੱਜ ਦੀ। ਇਹਦੇ ਵਿੱਚ ਅਸੀਂ ਇਹਨਾਂ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਇੰਡਸਟਰੀਲਿਸਟ ਨੇ, ਇਹਨਾਂ ਨੂੰ ਪਰਾਲੀ ਦੀ ਜ਼ਰੂਰਤ ਹੁੰਦੀ ਹੈ ਪੰਡਾਂ ਦੀ, ਤੇ ਉਹ ਇਹਨਾਂ ਦਾ ਆਪਸ ਤਾਲਮੇਲ ਕਰਾ ਕੇ ਕੁਝ ਕਰ ਦਈਏ ਇਹਨਾਂ ਦਾ ਵੀ, ਤਾਂ ਜੋ ਕੱਲ੍ਹ ਨੂੰ ਜਿਹੜੀ ਹੈਗੀ ਆ ਪਰਾਲੀ ਨੂੰ ਅੱਗ ਨਾ ਲਾਈ ਜਾਵੇ ਅਤੇ ਵਾਤਾਵਰਨ ਸਹੀ ਰੱਖਿਆ ਜਾ ਸਕੇ। ਜੀ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਬੰਨਵਾਲਾ ਦੇ ਵਿੱਚ ਇੱਕ ਇੰਡਸਟਰੀ ਹੈਗੀ ਆ, ਜਿਹਨੂੰ ਬੇਲਰ ਦੀ ਲੋੜ ਹੁੰਦੀ ਹੈਗੀ ਆ ਤੇ ਇਹਦੇ ਵਿੱਚ ਕੰਡਾਂ ਦੀ ਲੋੜ ਹੁੰਦੀ ਆ, ਤਾਂ ਬੇਲਰ ਵਾਲਿਆਂ ਨਾਲ ਕੰਟੈਕਟ ਆਲਰੇਡੀ ਦੱਸਿਆ ਉਹਨੇ ਕੀਤਾ ਹੋਇਆ ਪਹਿਲਾਂ ਹੀ। ਉਹਨੂੰ ਦੱਸਿਆ ਗਿਆ ਉਹਦੇ ਵੱਲੋਂ ਵੀ ਅਸੀਂ ਪਾਤੜਾਂ ਦੇ ਵਿੱਚ ਜਿਹੜੀ ਇੱਥੇ ਆਪਦੀ ਪਰਾਲੀ ਇਕੱਠੀ ਕਰਕੇ ਉਹ ਇੰਡਸਟਰੀ ਨੂੰ ਦਿੱਤੀ ਜਾਊਗੀ ਇੱਥੇ, ਤਾਂ ਜੋ ਜਿਹੜਾ ਐਨਵਾਇਰਮੈਂਟ ਦੇ ਉੱਪਰ ਖਰਾਬ ਨਾ ਹੋਵੇ ਤੇ ਦੂਸ਼ਿਤ ਐਨਵਾਇਰਮੈਂਟ ਨਾ ਹੋਵੇ ਆਪਣਾ। ਬੇਲਰ ਮਾਲਕਾਂ ਦੀ ਸਮੱਸਿਆ ਸੀ ਸਾਨੂੰ ਕਈ ਵਾਰ ਵੀ ਜਿਹੜੀ ਪਰਾਲੀ ਇਕੱਠੀ ਕਰਨ ਲਈ ਸਾਨੂੰ ਜ਼ਮੀਨ ਰੱਖਣ, ਜ਼ਮੀਨ ਦੀ ਪ੍ਰੋਬਲਮ ਆਉਂਦੀ ਹੈਗੀ ਆ। ਉਸ ਸੰਬੰਧ 'ਚ ਅਸੀਂ ਬੀਡੀਪੀਓ ਦਫ਼ਤਰ ਚੋਂ ਨੁਮਾਇੰਦੇ ਬੁਲਾਏ ਨੇ ਤੇ ਆ ਕੇ ਇਹਨਾਂ ਦਾ ਕੋਈ ਨਾ ਕੋਈ ਉੱਥੇ ਵੀ ਹੱਲ ਕਰਾ ਕੇ ਦੇਵਾਂਗੇ ਜੀ। ਵੱਖਰੇ ਵੱਖਰੇ ਆਏ ਬੈਠੇ ਨੇ ਜੀ ਬੇਲਰ, ਇਹਨਾਂ ਕੋਲ ਕਿਸੇ ਕੋਲ ਇੱਕ ਮਸ਼ੀਨ ਆ, ਕਿਸੇ ਕੋਲ ਦੋ ਦੋ ਮਸ਼ੀਨਾਂ ਨੇ ਜੀ। ਤੇ ਉਹ ਕਹਿੰਦੇ ਅਸੀਂ ਇੰਡਸਟਰੀਆਂ ਇੱਥੇ ਦੋ ਤਿੰਨ ਹੀ ਨੇ, ਜ਼ਿਆਦਾ ਨਹੀਂ ਹੈਗੀਆਂ। ਦੋ ਇੰਡਸਟਰੀਆਂ ਨੇ, ਇੱਕ ਬੰਨਵਾਲਾ ਹੋ ਗਈ ਤੇ ਇੱਕ ਜੈਕਰ ਦੇ ਵਿੱਚ ਹੈਗੀ ਆ RNG। ਉਹਨੂੰ ਅਸੀਂ ਬੁਲਾਇਆ ਇੱਥੇ, ਬੰਨਵਾਲੇ ਦਾ ਕੰਟੈਕਟ ਹੋ ਗਿਆ ਹੈਗਾ ਜੀ। ਤੇ RNG ਜਿਹੜੀ ਹੈਗੀ ਆ ਜੈਖਰ, ਉਹਨੂੰ ਅਸੀਂ ਮਾਲਕ ਨੂੰ ਬੁਲਾਇਆ ਇੱਥੇ, ਉਹਦੇ ਨਾਲ ਵੀ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਟੈਕਟ ਕਰਾਂਗੇ। ਇਹੀ ਗੱਲ ਅਸੀਂ ਕਹੀ ਆ ਵੀ ਜਿਹੜਾ ਦੇਖੋ ਐਨਵਾਇਰਮੈਂਟ ਦਾ, ਦੇਖੋ ਸਾਡੇ ਤੁਸੀਂ ਪੰਜਾਬ 'ਚ ਕੰਮ ਕਰਦੇ ਹੋ ਤਾਂ ਜਿਹੜੇ ਐਨਵਾਇਰਮੈਂਟ ਜਿਹੜਾ ਹੈਗਾ ਸਾਡਾ ਪੰਜਾਬ ਦਾ ਸਹੀ ਰਹਿਣਾ ਚਾਹੀਦਾ ਹੈਗਾ ਜੀ। ਕਿਸਾਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਹੈਗੀ ਆ ਬੇਲਰ ਦੀ ਵਰਤੋਂ ਕੀਤੀ ਜਾਵੇ ਅਤੇ ਇਹਦੇ ਨਾਲ ਕੀ ਹੈ, ਇੱਕ ਤਰ੍ਹਾਂ ਦਾ ਕਮਾਈ ਦਾ ਸਾਧਨ ਵਧੂਗਾ ਜੀ, ਦੂਸਰਾ ਜਿਹੜਾ ਵਾਤਾਵਰਨ ਖਰਾਬ ਨਹੀਂ ਹੋਏਗਾ। ਇਸ ਤੋਂ ਇਲਾਵਾ ਇਹ ਵੀ ਸਰਕਾਰ ਵੱਲੋਂ ਹਦਾਇਤਾਂ ਨੇ ਖੇਤੀਬਾੜੀ ਡਿਪਾਰਟਮੈਂਟ ਦੀਆਂ ਕਿ ਇਹਦੇ ਕੰਬਾਈਨ ਦੇ ਅੱਗੇ ਸੁਪਰ SMS ਲਗਾ ਕੇ ਜਿਹੜੀ ਵਾਢੀ ਕੀਤੀ ਜਾਵੇ ਤੇ ਅਸੀਂ ਇਹੀ ਨੂੰ ਅਪੀਲ ਕਰਦੇ ਹਾਂ ਜੀ, ਐਨਵਾਇਰਮੈਂਟ ਨੂੰ ਮੁੱਖ ਰੱਖਦੇ ਹੋਏ ਤੇ ਸਹੀ ਕੰਮ ਕੀਤਾ ਜਾਵੇ।
ਕਰਤਾਰ ਸਿੰਘ ਜੀ।
ਅੱਜ ਜਿਹੜੀ ਮੀਟਿੰਗ ਦੇ ਵਿੱਚ ਕੀ ਏਜੰਡਾ, ਜਿਹੜਾ ਮੀਟਿੰਗ ਸ਼ਾਮਲ ਹੋਏ ਹੋ?
ਪਰਾਲੀ ਦੀ ਸਮੱਸਿਆ ਕਰਕੇ ਸੀਗਾ ਜੀ। ਵੀ ਪਹਿਲਾਂ ਇੰਡਸਟਰੀਆਂ, ਚਲੋ ਇੱਕ ਇੰਡਸਟਰੀ ਸੀ, ਇੱਕ ਹੋਰ ਲੱਗ ਗਈ, ਹੁਣ ਚਲੋ ਬਹੁਤ ਫਰਕ ਪੈ ਜੂਗਾ ਉਹ ਚੀਜ਼ ਨਾਲ।
ਤੇ ਕੀ ਸਮੱਸਿਆ ਜਿਹੜੀ ਆਪਣੀ ਆਉਂਦੀ ਹੈ ਪਰਾਲੀ?
ਸਮੱਸਿਆ ਤਾਂ ਜੀ ਪਰਾਲੀ ਜ਼ਿਆਦਾ ਹੋ ਜਾਂਦੀ ਹੈ, ਲੈਣ ਵਾਲੀ ਘੱਟ ਹੈ ਜੀ, ਇੰਡਸਟਰੀ ਘੱਟ ਆ। ਸਭ ਤੋਂ ਵੱਡੀ ਸਮੱਸਿਆ ਇਹ ਆ।
ਦੱਸਿਆ ਕੋਈ ਕਾ ਹੱਲ ਹੋਇਆ ਜਾਂ?
SDM ਸਾਹਿਬ ਤਾਂ ਜੀ ਕਹਿੰਦੇ ਵੀ ਕਰਾਂਗੇ ਇਹਦਾ ਮਸਲਾ ਹੱਲ, ਕੋਈ ਤੁਹਾਨੂੰ ਜ਼ਮੀਨ ਪ੍ਰੋਵਾਈਡ ਕਰਾਵਾਂਗੇ, ਜਿਵੇਂ ਵੀ ਹੋਇਆ।
ਹੁਣ ਤੁਹਾਨੂੰ ਫਾਇਦਾ ਹੋਊਗਾ ਦੋ ਇੰਡਸਟਰੀ ਲੱਗਣ ਦੇ ਨਾਲ?
ਦੋ ਇੰਡਸਟਰੀ ਨਾਲ ਫਾਇਦਾ ਤਾਂ ਹੋਊਗਾ ਜੀ।
ਇੱਕ ਇੰਡਸਟਰੀ ਦੀ?
ਲੱਖ ਕੁਇੰਟਲ ਮਾਲ ਲੈਂਦੇ ਇੱਕ ਇੰਡਸਟਰੀ ਵੱਧ ਤੋਂ ਵੱਧ ਜੀ।
ਅਵਤਾਰ ਸਿੰਘ ਜੀ, ਮੌਲਵੀ ਵਾਲੇ ਤੋਂ।
ਜੀ, ਕੀ ਹੋਇਆ ਜੀ?
ਅੱਜ ਦੀ ਤੇ ਪਰਾਲੀ ਦੀ ਸਮੱਸਿਆ ਹੀ ਸੀ ਜੀ। ਪਰਾਲੀ ਫੈਕਟਰੀ ਵਾਲੇ ਘੱਟ ਲੈਂਦੇ ਜੀ, ਉਸ ਤੋਂ ਬਾਅਦ ਰੇਟ ਘੱਟ ਦਿੰਦੇ ਜੀ। ਆਪੇ ਪਹਿਲੇ ਸੀਜ਼ਨ 75 ਰੁਪਏ ਸੀ, ਮੁੜ ਕੇ 65 ਕਰ ਦਿੱਤਾ ਜੀ, ਐਤਕੀ ਹੋਰ ਘਟਾ ਰਹੇ ਆ। ਐਸਐਮਐਸ ਕਹਿੰਦੇ ਲਾਓ, ਐਸਐਮਐਸ ਦਾ ਕੋਈ ਸੁੰਡੀ ਬਹੁਤ ਆਉਂਦੀ ਹੈ ਜੀ, ਉਸ ਤੋਂ ਬਾਅਦ ਇਹਨਾਂ ਚੀਜ਼ਾਂ ਦੀ ਬਹੁਤ ਦਿੱਕਤ ਆਉਂਦੀ ਹੈ। ਹਾਂਜੀ, ਹਾਂਜੀ, ਅੱਜ ਮੀਟਿੰਗ ਹੋਈ ਐਸਡੀ ਸਾਹਿਬ ਨਾਲ, ਉਹਨਾਂ ਨੇ ਇਹੀ ਗੱਲ ਕਿਹਾ ਜੀ ਵੀ ਇਹਦਾ ਪਰਾਲੀ ਦਾ ਜ਼ਿਆਦਾ ਵੱਧ ਤੋਂ ਵੱਧ ਹੱਲ ਕਰੋ, ਵੀ ਬਾਹਰ ਜਿੱਥੇ ਵੀ ਪਹੁੰਚਦੀ ਪਹੁੰਚਾਓ।
ਕੀ ਯੋਗਦਾਨ ਰਹੇਗਾ ਬਚਾਉਣ ਵਾਸਤੇ ਪਰਾਲੀ ਨੂੰ?
ਆਪਣੇ ਕੋਲ ਦੋ ਬੇਲਰ ਹੈ ਜੀ, ਆਪਾਂ ਚਲਾਵਾਂਗੇ ਜਿੰਨਾ ਵੀ ਵੱਧ ਤੋਂ ਵੱਧ ਫੈਕਟਰੀ ਲਊਗੀ।
ਸਰਕਾਰ ਦੀਆਂ ਜੋ ਹਦਾਇਤਾਂ ਨੇ, ਉਹਦੀ ਪਾਲਣਾ ਹੋਊਗੀ?
ਹਾਂਜੀ ਹਾਂ, ਅਸੀਂ ਤਾਂ ਕਰਦੇ ਜੀ, ਆਏ ਸੀਜ਼ਨ ਕਰਦੇ ਜੀ। ਅਸੀਂ ਤਾਂ ਬਿਲਕੁਲ ਕਈ ਸੀਜ਼ਨ ਹੋ ਗਏ ਨਾ ਅੱਗ ਲੱਗੀ ਲਾਈ ਹੈ ਤੇ ਨਾ ਵੱਧ ਤੋਂ ਵੱਧ ਬਣਾਈ ਦਾ ਜੀ।
ਜਿਹੜੇ ਕਿਸਾਨ ਲਾਉਂਦੇ?
ਕਿਸਾਨਾਂ ਦੀ ਹੁਣ ਮਜਬੂਰੀ ਵੀ ਹੈ ਜੀ, ਕਹਿ ਵੀ ਨਹੀਂ ਸਕਦੇ ਕਿਸਾਨਾਂ ਨੂੰ। ਜੇ ਮਾਲ ਚੁੱਕਿਆ ਜਾਏ, ਕਿਸਾਨ ਤਾਂ ਹਰ ਇੱਕ ਚਾਹੁੰਦਾ ਮੇਰੀ ਖੇਤ ਚੋਂ ਪਰਾਲੀ ਚੁੱਕੀ ਜਾਵੇ, ਮੇਰੀ ਜਾਨ ਛੁੱਟੇ ਜੀ। ਕਿਸਾਨ ਤਾਂ ਕੋਈ ਅੱਗ ਲਾ ਕੇ ਰਾਜੀ ਨਹੀਂ ਹੈ। ਜਦੋਂ ਬੇਲਰ ਵਾਲਾ ਕੋਈ ਬਣਾਊਗਾ ਨਹੀਂ ਜੀ, ਉਹਦਾ ਮਾਲ ਨਹੀਂ ਵਿਕੂਗਾ, ਕਿਤੇ ਕੋਈ ਰੱਖਣ ਦੀ ਜਗ੍ਹਾ ਨਹੀਂ ਜੀ, ਉਹ ਕੀ ਕਰੂਗਾ ਜੀ?
ਕੀ ਰੇਟ ਲੈ ਰਹੇ ਨੇ ਤੁਸੀਂ?
ਹੁਣ ਇਹਦੇ ਹਜੇ ਤਾਂ ਕੋਈ ਪਤਾ ਨਹੀਂ ਲੱਗਾ ਜੀ ਕੀ ਲੈ ਰਹੇ ਆ, ਵੈਸੇ ਘਟਾ ਰਹੇ ਆ। ਪਹਿਲੇ ਸੀਜ਼ਨ ਇਹਨਾਂ 75 ਲਿਆ ਜੀ।
ਹੁਣ ਘੱਟ ਲੈਣਗੇ।
ਪਿਛਲੇ ਸੀਜ਼ਨ 65 ਲਿਆ ਜੀ, ਇਸ ਸਾਲ ਘਟਾ ਰਹੇ ਆ।